ਅ, ਬੇਨਤੀ ਹੈ, ਜਿਹੜੀਆਂ ਚੋਣਾਂ ਨੇ ਸਾਡੀ ਡੈਮੋਕ੍ਰੇਸੀ ਦਾ ਥੰਮ੍ਹ ਹੈ, ਪਿੱਲਰ ਹੈ। ਸੋ ਆਮ ਆਦਮੀ ਪਾਰਟੀ ਨੇ ਹਮੇਸ਼ਾ ਲੋਕਤੰਤਰਿਕ ਕਦਰਾਂ ਕੀਮਤਾਂ ਦਾ ਧਿਆਨ ਰੱਖਦੇ ਹੋਏ ਅਸੀਂ ਇਲੈਕਸ਼ਨਾਂ ਦੇ ਵਿੱਚ ਪਾਰਟਿਸਿਪੇਟ ਕਰਦੇ ਹਾਂ। ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸਮੁੱਚੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ ਔਰ ਬਠਿੰਡਾ ਦੇ ਵਿੱਚ ਇੱਕ ਸੌ ਸੈਂਤੀ ਜਿਹੜੀਆਂ ਹੈਗੀਆਂ ਬਲਾਕ ਸੰਮਤੀਆਂ ਤੇ ਸਤਾਰਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਨੇ। ਹੁਣ ਮੇਰੇ ਨਾਲ ਸਾਡੇ ਭੈਣ ਜੀ ਜਸਵਿੰਦਰ ਕੌਰ ਜੀ, ਜੋ ਕਿ ਸਾਡੇ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਹਲਕਾ ਇੰਚਾਰਜ ਨੇ, ਜਸਵਿੰਦਰ ਛਿੰਦਾ ਜੀ ਬਾਂਡੀ ਜ਼ੋਨ ਤੋਂ ਸਾਡੇ ਇਹ ਉਮੀਦਵਾਰ ਨੇ। ਸੋ ਇਹਨਾਂ ਦੇ ਕਾਗਜ਼ ਦਾਖਲ ਕਰਾਉਣ ਆਏ ਆ ਔਰ ਵੱਡੀ ਗਿਣਤੀ ਦੇ ਵਿੱਚ ਸਾਡੇ ਹੋਰ ਦੂਸਰੇ ਉਮੀਦਵਾਰ ਥੋੜ੍ਹੇ ਸਮੇਂ ਦੇ ਵਿੱਚ ਆ ਰਹੇ ਨੇ। ਸੋ ਹਰੇਕ ਪਾਰਟੀ ਦਾ ਕੋਈ ਏਜੰਡਾ ਹੁੰਦਾ ਹੈ, ਵਿਜ਼ਨ ਹੁੰਦੀ ਹੈ, ਸੋਚ ਹੁੰਦੀ ਹੈ। ਸੋ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਵਿਕਾਸ ਦਾ ਏਜੰਡਾ ਲੈ ਕੇ ਪਿੰਡਾਂ ਦਾ ਸਰਬਪੱਖੀ ਵਿਕਾਸ ਕਰਨਾ, ਉਹਦੇ ਵਿੱਚ ਸਾਡੇ ਪਿੰਡਾਂ ਦੇ ਥਾਪਰ ਮਾਡਲ ਜਿਹੜੇ ਕਿ ਉਹਨਾਂ ਦੀ ਗੱਲਬਾਤ ਹੈ, ਮੁੱਖ ਮੰਤਰੀ ਵਿਕਾਸ ਯੋਜਨਾ ਹਰੇਕ ਹਲਕੇ ਦੇ ਲਈ ਇੱਕ ਸਾਲ ਦਾ ਪੰਜ ਕਰੋੜ ਰੁਪਈਆ ਉਹਨਾਂ ਦੀ ਗੱਲਬਾਤ ਹੈ, ਖੇਡ ਗਰਾਊਂਡਾਂ ਦੀ ਗੱਲਬਾਤ ਹੈ, ਅ, ਖ- ਨਰਸਰੀਆਂ ਦੀ ਗੱਲਬਾਤ ਹੈ, ਲਾਇਬ੍ਰੇਰੀਆਂ ਦੀ ਗੱਲਬਾਤ ਹੈ, ਸੜਕਾਂ ਦੀ ਗੱਲਬਾਤ ਹੈ, ਗਲੀਆਂ ਨਾਲੀਆਂ ਦੀ ਗੱਲਬਾਤ ਹੈ, ਮੁਹੱਲਾ ਕਲੀਨਿਕਾਂ ਦੀ ਗੱਲਬਾਤ ਹੈ, ਨਹਿਰੀ ਪਾਣੀ ਦੀ ਗੱਲਬਾਤ ਹੈ। ਸੋ ਅਸੀਂ ਇਹਨਾਂ ਕੰਮਾਂ ਦੇ ਰਾਹੀਂ ਪਿੰਡਾਂ ਦਾ ਸਰਬਪੱਖੀ ਵਿਕਾਸ ਹੈ ਜਿਹੜਾ ਉਹ ਕਰਨਾ ਚਾਹੁੰਦੇ ਹਾਂ। ਰਵਾਇਤੀ ਪਾਰਟੀਆਂ, ਉਹਨਾਂ ਕੋਲੇ ਕੋਈ ਮੁੱਦਾ ਨਹੀਂ, ਉਹ ਦੱਸਣ ਮੀਡੀਆ ਦੇ ਜ਼ਰੀਏ, ਮੰਚ ਤੇ ਦੱਸਣ ਵੀ ਉਹ ਕੀ ਏਜੰਡਾ ਉਹਨਾਂ ਦਾ, ਕਾਹਦੇ ਵਾਸਤੇ ਚੋਣਾਂ ਲੜ ਰਹੇ ਆ। ਅਕਾਲੀ ਦਲ ਦੀ ਗੱਲ ਕਰੀਏ, ਅਕਾਲੀ ਦਲ ਨੇ ਪੰਜਾਬ ਦੇ ਵਿੱਚ ਚੌਵੀ ਸਾਲ ਰਾਜ ਕੀਤਾ, ਕਾਂਗਰਸ ਪਾਰਟੀ ਨੇ ਅਠੱਤੀ ਸਾਲ ਰਾਜ ਕੀਤਾ ਆਜ਼ਾਦੀ ਤੋਂ ਬਾਅਦ, ਆਮ ਆਦਮੀ ਪਾਰਟੀ ਨੇ ਮਹਿਜ ਸਾਢੇ ਤਿੰਨ ਸਾਲ ਪੰਜਾਬ ਦੇ ਵਿੱਚ ਰਾਜ ਕਰਨ ਨੂੰ ਸਾਡੇ ਹੋਏ ਆ ਔਰ ਸਾਢੇ ਤਿੰਨ ਸਾਲਾਂ ਦੀ ਸਾਡੀ ਕਾਰਗੁਜ਼ਾਰੀ ਤੇ ਰਵਾਇਤੀ ਪਾਰਟੀਆਂ ਦੀ ਚੌਂਤੀ ਸਾਲ ਦੀ, ਚੌਵੀ ਸਾਲ ਦੀ ਕਾਰਗੁਜ਼ਾਰੀ ਆ। ਤੁਸੀਂ ਉਸ ਨੂੰ ਜੇ ਅਸੀਂ ਉਸ ਦਾ ਅਧਿਐਨ ਕਰਦੇ ਹਾਂ, ਮੁਲਾਂਕਣ ਕਰਦੇ ਹਾਂ, ਤਾਂ ਆਮ ਆਦਮੀ ਪਾਰਟੀ ਦੀ ਝੋਲੀ ਹੈ ਜਿਹੜੀ ਉਹ ਕੰਮਾਂ ਦੇ ਨਾਲ ਭਰੀ ਵੀ ਹੈ। ਮੁੱਖ ਮੰਤਰੀ ਸਾਹਿਬ ਹਮੇਸ਼ਾ ਰੰਗਲੇ ਪੰਜਾਬ ਦੀ ਗੱਲ ਕਰਦੇ ਆ, ਹਮੇਸ਼ਾ ਵਧੀਆ ਸਿਸਟਮ ਦੀ ਗੱਲ ਕਰਦੇ ਆ, ਹਮੇਸ਼ਾ ਬਦਲਾਅ ਦੀ ਗੱਲ ਕਰਦੇ ਆ ਔਰ ਅਸੀਂ ਸਾਢੇ ਤਿੰਨ ਸਾਲਾਂ ਵਿੱਚ ਬਦਲਾਅ ਤੁਹਾਡੇ ਸਾਹਮਣੇ ਲੈ ਕੇ ਆਂਦਾ ਹੈ। ਦੂਸਰੀਆਂ ਪਾਰਟੀਆਂ ਜਾਤ ਦੇ, ਪਾਤ ਦੇ, ਧਰਮ ਦੇ ਝੂਠੇ ਪਰਚਿਆਂ ਦੀ ਸਿਆਸਤ ਕਰਕੇ ਉਹਨਾਂ ਨੇ ਪੰਜਾਬ ਨੂੰ ਉਜਾੜ ਕੇ ਰੱਖਤਾ ਸੀਗਾ। ਪੰਜਾਬ ਦਾ ਧਰਤੀ ਹੇਠਲਾ ਪਾਣੀ ਮੁੱਕ ਚੱਲਿਆ ਸੀ, ਪੰਜਾਬ ਦੇ ਜਵਾਨੀ ਪੰਜਾਬ ਨੂੰ ਛੱਡ ਛੱਡ ਕੇ ਵਿਦੇਸ਼ਾਂ ਦੇ ਵੱਲ ਭੱਜ ਗਏ ਸੀ। ਅਸੀਂ ਨੌਕਰੀਆਂ ਦਿੱਤੀਆਂ, ਅਠਵੰਜਾ ਹਜ਼ਾਰ ਨੌਕਰੀਆਂ। ਆ ਖੜੇ ਨੇ ਸਾਡੇ ਪੁਲਿਸ ਵਾਲੇ ਭਰਾ, ਸਾਡੇ ਮੁਲਾਜ਼ਮ, ਕਲਰਕ, ਮਾਸਟਰ, ਡਾਕਟਰ। ਇੱਕ ਬੱਚਾ ਪੰਜਾਬ ਦਾ ਕਹਿ ਦੇ ਕਿ ਜਿਹੜੀ ਮੇਰੀ ਨੌਕਰੀ ਆ ਔਨ ਮੈਰਿਟ ਨਹੀਂ ਮਿਲੀ, ਇੱਕ ਬੱਚਾ ਕਹਿ ਦੇ ਮੇਰੇ ਤੋਂ ਰਿਸ਼ਵਤਖੋਰੀ ਪੈਸੇ ਕਿਸੇ ਨੇ ਲਏ ਆ, ਨਹੀਂ ਲਏ। ਸੋ ਇਸ ਕਰਕੇ ਅਸੀਂ ਇੱਕ ਏਜੰਡਾ ਲੈ ਕੇ, ਅਸੀਂ ਇੱਕ ਵਿਜ਼ਨ ਲੈ ਕੇ, ਅਸੀਂ ਇੱਕ ਸੋਚ ਲੈ ਕੇ, ਅਸੀਂ ਆਪਣੀ ਜਿਹੜੀ ਝੋਲੀ ਆ ਉਹ ਕੰਮਾਂ ਦੀ ਭਰੀ ਹੋਈ ਲੈ ਕੇ ਪਿੰਡਾਂ ਦੇ ਲੋਕਾਂ ਦੀਆਂ ਸੱਥਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ, ਘਰਾਂ ਦੇ ਵਿੱਚ ਜਾਵਾਂਗੇ। ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕੀ ਸਾਡੀ ਸੋਚ ਹੈ, ਕੀ ਅਸੀਂ ਕਰਨਾ ਚਾਹੁੰਦੇ ਹਾਂ। ਤੇ ਰਵਾਇਤੀ ਪਾਰਟੀਆਂ ਕੋਲ ਕੋਈ ਸੋਚ ਨਹੀਂ, ਉਹਨਾਂ ਦੇ ਕੋਲ ਇੱਕੋ ਇੱਕ ਏਜੰਡਾ ਹੈ ਕਿ ਜਿਵੇਂ ਉਹਨਾਂ ਨੇ ਪਿਛਲੇ ਲੰਮਾ ਸਾਲ ਆਜ਼ਾਦੀ ਤੋਂ ਬਾਅਦ ਪਿੰਡਾਂ ਦੇ ਭਾਈਚਾਰੇ ਦਾ ਘਾਣ ਕੀਤਾ ਹੈ, ਚਿੱਟਾ ਲੈ ਕੇ ਆਂਦਾ ਹੈ, ਬੇਰੁਜ਼ਗਾਰੀ ਲੈ ਕੇ ਆਂਦੀ ਹੈ, ਭਾਈ ਨੂੰ ਭਾਈ ਨਾਲ ਲੜਾਇਆ। ਅਸੀਂ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਪਿੰਡਾਂ ਦਾ ਭਾਈਚਾਰਾ ਬਹਾਲ ਕਰਾਂਗੇ, ਮਜ਼ਬੂਤ ਕਰਾਂਗੇ। ਅਸੀਂ ਹਮੇਸ਼ਾ ਸਰਬ ਸਮਾਜ ਦੀ ਗੱਲ ਕਰਦੇ ਹਾਂ, ਅਸੀਂ ਹਮੇਸ਼ਾ ਇੱਕ ਵਿਜ਼ਨ ਦੀ ਗੱਲ ਕਰਦੇ ਹਾਂ। ਰਵਾਇਤੀ ਪਾਰਟੀਆਂ ਕੋਲ ਕੋਈ ਵਿਜ਼ਨ ਨਹੀਂ। ਇਸ ਕਰਕੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਬਲਾਕ ਸੰਮਤੀ ਚੋਣਾਂ, ਇਹਨਾਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਪੰਜਾਬ ਦਾ ਫਿਊਚਰ ਹੈ, ਪੰਜਾਬ ਦਾ ਭਵਿੱਖ ਹੈ, ਪੰਜਾਬ ਦਾ ਰੰਗਲਾਪਣ ਹੈ। ਆਓ ਅਸੀਂ ਸਾਰੇ ਜਣ ਰਲ ਮਿਲ ਕੇ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਨੂੰ ਵੱਡੇ ਮਾਰਜਨ ਨਾਲ ਜਿਤਾਈਏ। ਜਿੱਥੇ ਵੀ ਸਾਡੇ ਉਮੀਦਵਾਰ ਖੜ੍ਹੇ ਨੇ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ, ਉਹਨਾਂ ਦੇ ਲਈ ਘਰ ਘਰ ਦੇ ਵਿੱਚ ਜਾਵਾਂਗੇ। ਮੈਂ ਜਤਿੰਦਰ ਸਿੰਘ ਭੱਲਾ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦਾ, ਇੱਕ ਸੌ ਸੈਂਤੀ ਦੇ ਇੱਕ ਸੌ ਸੈਂਤੀ ਉਮੀਦਵਾਰਾਂ ਨੂੰ ਜਿਤਾਵਾਂਗੇ, ਉਹਨਾਂ ਦੇ ਲਈ ਕੰਪੇਨ ਕਰਾਂਗੇ। ਜਿਹੜੇ ਸਾਡੇ ਸਤਾਰਾਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹੈ, ਉਹਨਾਂ ਦੇ ਲਈ ਕੰਪੇਨ ਕਰਾਂਗੇ, ਕਿਉਂਕਿ ਇਹ ਜਿਹੜੀ ਚੋਣ ਹੈ, ਇਹ ਇੱਕ ਵਿਅਕਤੀ ਦੀ ਚੋਣ ਨਹੀਂ, ਇਹ ਪੰਜਾਬ ਦੀ ਚੋਣ ਹੈ, ਸੂਬੇ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਚੋਣ ਹੈ। ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਬਹੁਤ ਵੱਡੀ ਮੁਹਿੰਮ ਹੈ, ਲੜਾਈ ਹੈ। ਇਹ ਲੜਾਈ ਅਸੀਂ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਲੜਾਂਗੇ ਤੇ ਲੋਕਾਂ ਦੇ ਵਿੱਚ ਆਪਣਾ ਜਿਹੜਾ ਸਾਡਾ ਵਿਜ਼ਨ ਹੈ, ਉਹ ਲੈ ਕੇ ਜਾਵਾਂਗੇ।
ਕੁਝ ਜ਼ਿਲ੍ਹਿਆਂ ਵਿੱਚੋਂ ਸ਼ਿਕਾਇਤਾਂ ਆ ਰਹੀਆਂ, ਖਬਰਾਂ ਆ ਰਹੀਆਂ ਵੀ ਉੱਥੇ ਉਹ ਐਨਓਸੀ ਨਹੀਂ ਮਿਲ ਰਹੀ।
ਬੇਨਤੀ ਹੈ ਵੀ ਇਹ ਬਿਲਕੁਲ ਗਲਤ ਗੱਲ ਹੈ, ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ, ਕਿਉਂਕਿ ਚੌਦਾਂ ਤਰੀਕ ਨੂੰ ਇਲੈਕਸ਼ਨ ਹੈ, ਅੱਜ ਨੋਮੀਨੇਸ਼ਨ ਦਾ ਲਾਸਟ ਦਿਨ ਹੈ। ਕਈ ਵਾਰ ਉਮੀਦਵਾਰ ਦੀ ਤਿਆਰੀ ਨਹੀਂ ਕੀਤੀ ਹੋਣੀ, ਕਿਉਂਕਿ ਇਸ ਪ੍ਰੋਸੈਸ ਦੇ ਵਿੱਚੋਂ ਲੰਘਣ ਦੇ ਲਈ ਸਾਨੂੰ ਐਨਓਸੀ ਲੈਣੀ ਪੈਂਦੀ ਹੈ। ਸਾਰੇ ਜਿਹੜੇ ਆਫੀਸਰ ਸਾਹਿਬਾਨ ਨੇ, ਸਾਰੇ ਅਬਜ਼ਰਵਰ ਸਾਹਿਬਾਨ ਨੇ, ਪਰਸੋਂ ਤੇ ਆਪਣੀਆਂ ਡਿਊਟੀਆਂ ਤੇ ਤਾਇਨਾਤ ਹੈ। ਜੇ ਕਿਸੇ ਨੂੰ ਜ਼ਿਲ੍ਹੇ ਬਠਿੰਡੇ ਦੇ ਵਿੱਚ ਕੋਈ ਵੀ ਸਮੱਸਿਆ ਆਉਂਦੀ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ।